ਬਾਬਾ ਬੁੱਢਾ ਭਾਈ ਗੁਰਦਾਸ ਨੂੰ ਸਤਿਗੁਰ ਕੋਲ ਬੁਲਾ ਕੇ, ਆਇਆ ਹੁਕਮ ਹੈ ਜੋ ਦਰਗਾਹੋਂ, ਦੱਸ ਦੇ ਇੰਜ ਸਮਝਾ ਕੇ।
ਕਲੂ ਕਾਲ ਵਿੱਚ ਕੁੱਲ ਦੁਨੀਆ ਦੀ ਜਿਸਨੇ ਬਿਪਤਾ ਹਰਨੀ, ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਬਾਬਾ ਬੁੱਢਾ ਭਾਈ ਗੁਰਦਾਸ ਨੂੰ ਸਤਿਗੁਰ ਕੋਲ ਬੁਲਾ ਕੇ, ਆਇਆ ਹੁਕਮ ਹੈ ਜੋ ਦਰਗਾਹੋਂ, ਦੱਸ ਦੇ ਇੰਜ ਸਮਝਾ ਕੇ।
ਕਲੂ ਕਾਲ ਵਿੱਚ ਕੁੱਲ ਦੁਨੀਆ ਦੀ ਜਿਸਨੇ ਬਿਪਤਾ ਹਰਨੀ, ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਓ ਰਾਖਾ ਕੁੱਲ ਮਨੁੱਖਤਾ ਦਾ ਤੇ ਕੁੱਲ ਦੁਨੀਆ ਦਾ ਸਾਂਝਾ, ਊਚ ਨੀਚ ਤੇ ਦੁਈ ਦਵੈਤ ਦਾ ਕਰਨਾ ਦੂਰ ਦੁਗਾਂਝਾ।
ਆਸਾਂ ਉਸ ਦੀਆਂ ਹੋਣ ਪੂਰੀਆਂ, ਜਿਹੜਾ ਲੱਗੇ ਸ਼ਰਨੀ, ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਓ ਜਿਨ੍ਹਾਂ ਮਾਤ ਲੋਕ ਵਿੱਚ ਆ ਕੇ, ਹੋ, ਜਿਨ੍ਹਾਂ ਮਾਤ ਲੋਕ ਵਿੱਚ ਆ ਕੇ ਜੱਗ ਵਿੱਚ ਵੰਡੀਆਂ ਪਾਈਆਂ, ਰੱਬ ਦੀ ਹੋਂਦ ਮੁਕਾ ਕੇ ਜਿਹੜੇ ਕਰਦੇ ਨੇ ਮਨ ਆਈਆਂ।
ਓ ਝੂਠਿਆਂ ਦਾ ਤੇ ਬਾਝ ਉਘੜਨਾ, ਸੱਚ ਕਹਿਆਂ ਕੋਈ ਡਰ ਨਹੀਂ, ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਓ ਹਜ਼ਰਤ ਈਸਾ ਰਾਮ ਕ੍ਰਿਸ਼ਨ ਵੀ ਵਾਰੋ ਵਾਰੀ ਆ ਕੇ, ਵੱਖੋ ਵੱਖਰੇ ਮਾਰਗ ਰੱਬ ਦੇ ਗਏ ਨੇ ਜੋ ਦਰਸ਼ਾ ਕੇ।
ਗੁਰਮੁਖ ਗਾਡੀ ਰਾਹ ਚਲਾ ਕੇ, ਲਾਉਣਾ ਨਾਨਕ ਚਰਨੀ, ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਓ ਕੁਰਾਨ ਰਾਮ ਨੂੰ ਕਦੇ ਨਹੀਂ ਮੰਨਦਾ, ਕੁਰਾਨ ਰਾਮ ਨੂੰ ਕਦੇ ਨਹੀਂ ਮੰਨਦਾ, ਮੰਨੇ ਨਾ ਮਹਿਰਮ ਅੱਲਾ। ਵਹਿਮਾਂ ਦੇ ਵਿੱਚ ਘਿਰਿਆ ਹੋਇਆ ਫਿਰੇ ਪ੍ਰਾਣੀ ਝੱਲਾ।
ਨਫ਼ਰਤ ਭਰੀ ਹੈ ਦੁਨੀਆ ਅੰਦਰ, ਸਾਥੋਂ ਹੁੰਦੀ ਜਰ ਨਹੀਂ, ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਓ ਜਰਰੇ ਜਰਰੇ ਵਿੱਚੋਂ ਸਾਨੂੰ ਰੂਪ ਉਸ ਦਾ ਦਿਸਦਾ, ਜਗਤ ਗਰਸਿਆ ਮਨ ਮੂਰਖ ਦਾ, ਇੱਕ ਥਾਂ ਨਹੀਂ ਜੇ ਟਿਕਦਾ।
ਓ ਮਨ ਮੰਦਰ ਦੇ ਅੰਦਰ ਇਸ ਨੂੰ ਲੱਭਦਾ ਆਪਣਾ ਘਰ ਨਹੀਂ। ਧਰਮ ਗ੍ਰੰਥ ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ।
ਆ ਅਰਸ਼ੀ ਜੱਗ ਦੇ ਸਾਂਝੇ ਬਣ ਕੇ, ਅਰਸ਼ੀ ਜੱਗ ਦੇ ਸਾਂਝੇ ਬਣ ਕੇ ਆਪਾਂ ਫਰਜ਼ ਨਿਭਾਉਣਾ। ਜਗਤ ਮੁਸਾਫਰ ਬੰਦਾ ਜੱਗ ਤੇ, ਚੰਦ ਦਿਨਾਂ ਦਾ, ਚੰਦ ਦਿਨਾਂ ਦਾ ਪ੍ਰਾਹੁਣਾ।
ਓ ਸੱਜਣਾ ਦੀ ਜ਼ਿੰਦਗੀ ਦੀ ਬੇੜੀ
ਸੋਹਣੀ ਸਾਗਰ ਤਰਨੀ।
ਧਰਮ ਗ੍ਰੰਥ
ਦੀ ਦੁਨੀਆ ਅੰਦਰ ਐਸੀ ਰਚਨਾ ਕਰਨੀ। ਹੋ।
ਸਤਿਗੁਰੂ ਜੀ।